ਦੋਸਤੋ, ਪ੍ਰਾਚੀਨ ਭਾਰਤ ਵਿੱਚ ਬੱਚਿਆਂ ਨੂੰ ਸਿੱਖਿਆ ਪ੍ਰਾਪਤ ਕਰਨ ਦੇ ਲਈ ਗੁਰੂਕੁਲ ਵਿੱਚ ਭੇਜਿਆ ਜਾਂਦਾ ਸੀ, ਜਿੱਥੇ ਬੱਚੇ ਗੁਰੂਕੁਲ ਵਿੱਚ ਹੀ ਰਹਿ ਕੇ ਸਿੱਖਿਆ ਪ੍ਰਾਪਤ ਕਰਦੇ ਸਨ। ਇੱਕ ਵਾਰ ਇੱਕ ਲੜਕੇ ਨੂੰ ਵੀ ਸਿੱਖਿਆ ਪ੍ਰਾਪਤ ਕਰਨ ਦੇ ਲਈ ਗੁਰੂਕੁਲ ਵਿੱਚ ਭੇਜਿਆ ਗਿਆ, ਪਰ ਉਹ ਲੜਕਾ ਪੜ੍ਹਾਈ ਵਿੱਚ ਬਹੁਤ ਕਮਜ਼ੋਰ ਸੀ। ਉਸ ਨੂੰ ਗੁਰੂਦੇਵ ਦੇ ਦੁਆਰਾ ਦੱਸੀ ਗਈ ਕੋਈ ਵੀ ਗੱਲ ਸਮਝ ਵਿੱਚ ਨਹੀਂ ਸੀ ਆਉਂਦੀ। ਇਸੇ ਕਾਰਨ ਕਰਕੇ ਦੂਸਰੇ ਵਿਦਿਆਰਥੀ ਉਸ ਦਾ ਮਜ਼ਾਕ ਉਡਾਉਂਦੇ ਸਨ। ਸਾਲ ਦੇ ਅੰਤ ਵਿੱਚ ਪ੍ਰੀਖਿਆ ਹੋਈ ਅਤੇ ਪ੍ਰੀਖਿਆ ਵਿੱਚ ਸਾਰੇ ਵਿਦਿਆਰਥੀ ਪਾਸ ਹੋ ਗਏ, ਲੇਕਿਨ ਉਹ ਲੜਕਾ ਪ੍ਰੀਖਿਆ ਵਿੱਚ ਫੇਲ ਹੋ ਗਿਆ। ਅਗਲੀ ਵਾਰ ਗੁਰੂ ਜੀ ਨੇ ਉਸ ਲੜਕੇ ਉੱਪਰ ਜ਼ਿਆਦਾ ਧਿਆਨ ਦਿੱਤਾ ਅਤੇ ਉਸ ਨੂੰ ਪੜ੍ਹਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਉਹ ਲੜਕਾ ਪੜ੍ਹਾਈ ਵਿੱਚ ਬਹੁਤ ਕਮਜ਼ੋਰ ਸੀ। ਸਾਲ ਦੇ ਅੰਤ ਵਿੱਚ ਦੁਬਾਰਾ ਪ੍ਰੀਖਿਆ ਹੋਈ, ਜਿਸ ਵਿੱਚ ਉਹ ਲੜਕਾ ਫਿਰ ਫੇਲ ਹੋ ਗਿਆ। ਦੋਸਤੋ, ਉਸ ਲੜਕੇ ਨੂੰ ਇੰਨਾ ਪੜ੍ਹਾਉਣ ਦੇ ਬਾਅਦ ਵੀ ਉਹ ਪ੍ਰੀਖਿਆ ਪਾਸ ਨਾ ਕਰ ਸਕਿਆ। ਅੰਤ ਗੁਰੂਦੇਵ ਨੇ ਵੀ ਹਾਰ ਮੰਨ ਲਈ ਅਤੇ ਉਸ ਲੜਕੇ ਨੂੰ ਕਿਹਾ, ਪੁੱਤਰ, ਮੈਂ ਤੈਨੂੰ ਪੜ੍ਹਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਤੈਨੂੰ ਕੁਝ ਸਮਝ ਵਿੱਚ ਨਹੀਂ ਆਉਂਦਾ। ਸ਼ਾਇਦ ਸਿੱਖਿਆ ਪ੍ਰਾਪਤ ਕਰਨਾ ਤੇਰੇ ਵੱਸ ਦੀ ਗੱਲ ਨਹੀਂ ਹੈ, ਤਾਂ ਉਚਿਤ ਇਹੀ ਰਹੇਗਾ ਕਿ ਤੂੰ ਆਪਣੇ ਘਰ ਵਾਪਸ ਚਲਿਆ ਜਾ ਅਤੇ ਆਪਣੇ ਪਰਿਵਾਰ ਵਿੱਚ ਘਰ ਦੇ ਕੰਮਾਂ ਵਿੱਚ ਮਦਦ ਕਰਵਾ। ਲੜਕੇ ਨੂੰ ਵੀ ਲੱਗਿਆ ਕਿ ਸਿੱਖਿਆ ਪ੍ਰਾਪਤ ਕਰਨਾ ਮੇਰੇ ਵੱਸ ਦੀ ਗੱਲ ਨਹੀਂ ਹੈ, ਇਸ ਲਈ ਉਸ ਲੜਕੇ ਨੇ ਭਰੇ ਮਨ ਦੇ ਨਾਲ ਗੁਰੂਕੁਲ ਛੱਡ ਦਿੱਤਾ ਅਤੇ ਆਪਣੇ ਘਰ ਦੇ ਵੱਲ ਨੂੰ ਚਾਲੇ ਪਾ ਦਿੱਤੇ। ਗਰਮੀ ਦਾ ਮੌਸਮ ਅਤੇ ਦੁਪਹਿਰ ਦਾ ਸਮਾਂ ਸੀ। ਚਲਦੇ ਚਲਦੇ ਉਸ ਲੜਕੇ ਨੂੰ ਪਿਆਸ ਲੱਗੀ। ਉਹ ਇੱਕ ਪਿੰਡ ਦੇ ਵਿੱਚੋਂ ਦੀ ਗੁਜ਼ਰ ਰਿਹਾ ਸੀ। ਉਸ ਪਿੰਡ ਦੇ ਵਿੱਚ ਇੱਕ ਖੂਹ ਸੀ। ਉਸ ਖੂਹ ਵਿੱਚੋਂ ਕੁਝ ਔਰਤਾਂ ਪਾਣੀ ਕੱਢ ਰਹੀਆਂ ਸਨ। ਲੜਕਾ ਪਾਣੀ ਪੀਣ ਦੇ ਲਈ ਖੂਹ ਦੇ ਕੋਲ ਗਿਆ। ਖੂਹ ਦੇ ਕੋਲ ਪਹੁੰਚਣ ਤੇ ਉਸਨੇ ਦੇਖਿਆ ਕਿ ਖੂਹ ਦੀ ਚਾਰ ਦੀਵਾਰੀ, ਮਤਲਬ ਬਾਉਂਡਰੀ ਵਾਲ ਉੱਪਰ ਕਿਸੇ ਚੀਜ਼ ਦੇ ਕੱਟਣ ਵਰਗੇ ਡੂੰਘੇ ਨਿਸ਼ਾਨ ਬਣੇ ਹੋਏ ਸਨ। ਲੜਕੇ ਦੇ ਮਨ ਵਿੱਚ ਜਿਗਿਆਸਾ ਪੈਦਾ ਹੋਈ ਅਤੇ ਉਸਨੇ ਪਾਣੀ ਕੱਢ ਰਹੀ ਇੱਕ ਔਰਤ ਤੋਂ ਪੁੱਛਿਆ, ਸੁਣੋ ਭੈਣ, ਤੁਸੀਂ ਇਸ ਕਠੋਰ ਪੱਥਰ ਉੱਪਰ ਇੰਨਾ ਡੂੰਘਾ ਨਿਸ਼ਾਨ ਕਿਵੇਂ ਬਣਾਇਆ ਹੈ? ਔਰਤ ਨੇ ਜਵਾਬ ਦਿੱਤਾ, ਨਹੀਂ ਭਾਈ, ਅਸੀਂ ਇਹ ਨਿਸ਼ਾਨ ਨਹੀਂ ਬਣਾਇਆ ਹੈ। ਇਹ ਨਿਸ਼ਾਨ ਤਾਂ ਪਾਣੀ ਕੱਢਦੇ ਸਮੇਂ ਰੱਸੀ ਦੀ ਨਿਰੰਤਰ ਰਗੜ ਖਾਣ ਦੇ ਕਾਰਨ ਬਣ ਗਿਆ ਹੈ। ਇਹ ਸੁਣ ਕੇ ਉਸ ਲੜਕੇ ਨੂੰ ਬਹੁਤ ਸ਼ੌਕ ਜਿਹਾ ਲੱਗਿਆ। ਉਹ ਸੋਚਣ ਲੱਗਿਆ ਕਿ ਰੱਸੀ ਦੇ ਰੋਜ਼ ਲਗਾਤਾਰ ਰਗੜ ਖਾਣ ਨਾਲ ਅਗਰ ਇਸ ਕਠੋਰ ਪੱਥਰ ਉੱਪਰ ਇੰਨਾ ਡੂੰਘਾ ਨਿਸ਼ਾਨ ਬਣ ਸਕਦਾ ਹੈ, ਤਾਂ ਮੇਰਾ ਰੋਜ਼ ਲਗਾਤਾਰ ਅਭਿਆਸ ਅਤੇ ਕਠੋਰ ਮਿਹਨਤ ਕਰਨ ਦੇ ਨਾਲ ਮੇਰੇ ਇਸ ਡੱਲ ਦਿਮਾਗ ਵਿੱਚ ਸਿੱਖਿਆ ਦੇ ਨਿਸ਼ਾਨ ਕਿਉਂ ਨਹੀਂ ਬਣ ਸਕਦੇ? ਉਹ ਲੜਕਾ ਇਸ ਘਟਨਾ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਉਸਨੇ ਪ੍ਰਤਿਗਿਆ ਲਈ ਕਿ ਉਹ ਹਰ ਹਾਲ ਵਿੱਚ ਸਿੱਖਿਆ ਪ੍ਰਾਪਤ ਕਰਕੇ ਹੀ ਰਹੇਗਾ।
ਉਹ ਗੁਰੂਕੁਲ ਵਾਪਸ ਆ ਗਿਆ ਅਤੇ ਰੋਜ਼ਾਨਾ ਕਠੋਰ ਮਿਹਨਤ ਅਤੇ ਅਭਿਆਸ ਕਰਨ ਲੱਗਿਆ। ਗੁਰੂਦੇਵ ਇਹ ਦੇਖ ਕੇ ਬਹੁਤ ਪ੍ਰਸੰਨ ਹੋਏ। ਆਉਣ ਵਾਲੇ ਕੁਝ ਸਾਲਾਂ ਦੇ ਬਾਅਦ ਹੀ ਉਹ ਲੜਕਾ ਆਚਾਰਿਆ ਵਿਰਦਰਾਜ ਦੇ ਨਾਮ ਨਾਲ ਪ੍ਰਸਿੱਧ ਹੋਇਆ, ਜੋ ਕਿ ਸੰਸਕ੍ਰਿਤ ਵਿਆਕਰਣ ਦੇ ਮਹਾਨ ਵਿਦਵਾਨ ਮੰਨੇ ਜਾਂਦੇ ਹਨ। ਉਹਨਾਂ ਦੇ ਦੁਆਰਾ ਲਿਖੀਆਂ ਕਿਤਾਬਾਂ ਅੱਜ ਵੀ ਸੰਸਕ੍ਰਿਤ ਵਿਆਕਰਣ ਦੀਆਂ ਸਭ ਤੋਂ ਮਹਾਨ ਰਚਨਾਵਾਂ ਹਨ। ਦੋਸਤੋ, ਥਾਮਸ ਅਲਵਾ ਐਡੀਸਨ, ਜਿਨ੍ਹਾਂ ਨੇ ਬਲਬ ਦੀ ਖੋਜ ਕੀਤੀ ਸੀ, ਉਹਨਾਂ ਨੇ ਦਸ ਹਜ਼ਾਰ ਵਾਰ ਅਸਫਲ ਹੋਣ ਤੋਂ ਬਾਅਦ ਵੀ ਹਾਰ ਨਹੀਂ ਮੰਨੀ ਸੀ। ਉਹ ਕਹਿੰਦੇ ਸਨ ਕਿ ਮੈਂ ਕਦੇ ਅਸਫਲ ਨਹੀਂ ਹੋਇਆ, ਬਸ ਮੈਂ ਦਸ ਹਜ਼ਾਰ ਇਸ ਤਰ੍ਹਾਂ ਦੇ ਤਰੀਕੇ ਖੋਜੇ ਜਿਹੜੇ ਕੰਮ ਨਹੀਂ ਕਰਦੇ ਸਨ। ਇਸ ਲਈ ਦੋਸਤੋ, ਜੇਕਰ ਤੁਹਾਨੂੰ ਜੀਵਨ ਵਿੱਚ ਸਫਲਤਾ ਪ੍ਰਾਪਤ ਕਰਨੀ ਹੈ ਤਾਂ ਦੋ ਗੱਲਾਂ ਹਮੇਸ਼ਾ ਯਾਦ ਰੱਖਣਾ। ਪਹਿਲੀ ਗੱਲ, ਅਸਫਲਤਾ ਤੋਂ ਕਦੇ ਨਿਰਾਸ਼ ਨਾ ਹੋਣਾ, ਕਿਉਂਕਿ ਅਸਫਲਤਾ ਉਹ ਸ਼ੀਸ਼ਾ ਹੈ ਜਿਹੜਾ ਸਾਨੂੰ ਸਾਡੀਆਂ ਕਮੀਆਂ ਦੱਸਦਾ ਹੈ। ਦੂਸਰੀ ਗੱਲ, ਆਪਣੇ ਪਿਛਲੇ ਸਾਰੇ ਯਤਨਾਂ ਦੀਆਂ ਕਮੀਆਂ ਨੂੰ ਸੁਧਾਰ ਕੇ ਫਿਰ ਤੋਂ ਯਤਨ ਕਰੋ ਅਤੇ ਇਹ ਯਤਨ ਉਦੋਂ ਤੱਕ ਜਾਰੀ ਰੱਖੋ ਜਦੋਂ ਤੱਕ ਤੁਸੀਂ ਸਫਲ ਨਹੀਂ ਹੋ ਜਾਂਦੇ। ਦੋਸਤੋ, ਜਦੋਂ ਇੱਕ ਰੱਸੀ ਦੇ ਲਗਾਤਾਰ ਰਗੜ ਖਾਣ ਨਾਲ ਕਠੋਰ ਪੱਥਰ ਉੱਪਰ ਡੂੰਘਾ ਨਿਸ਼ਾਨ ਬਣ ਸਕਦਾ ਹੈ, ਤਾਂ ਸਾਡੀਆਂ ਕਮੀਆਂ ਅਤੇ ਗਲਤੀਆਂ ਨੂੰ ਸੁਧਾਰ ਕੇ ਲਗਾਤਾਰ ਯਤਨ ਕਰਨ ਦੇ ਨਾਲ ਸਾਨੂੰ ਸਫਲਤਾ ਕਿਉਂ ਨਹੀਂ ਮਿਲ ਸਕਦੀ?